PSSSB ਵੱਲੋਂ ਇਹਨਾਂ ਪੋਸਟਾਂ ਲਈ ਸਿਲੇਬਸ ਜਾਰੀ ਕਰ ਦਿੱਤਾ ਗਿਆ ਜੀ। Proof reader copy holder, advertisement number 4 of 2023 ਅਤੇ ਐਡਵਰਟਾਈਜ਼ਮੈਂਟ ਨੰਬਰ 4 ਆਫ 2023 ਅਧੀਨ ਲਾਇਬ੍ਰੇਰੀ ਅਸਿਸਟੈਂਟ ਤੇ ਅਸਿਸਟੈਂਟ ਲਾਇਬ੍ਰੇਰੀਅਨ ਤੇ ਲਾਇਬ੍ਰੇਰੀਅਨ ਡਿਟੇਲ ਦੇ ਵਿੱਚ ਦੇਖਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਚਲੋ ਜੀ, ਚੱਲਦੇ ਆਪਾਂ ਸਿਲੇਬਸ ਵੱਲ। ਪਹਿਲਾਂ ਗੱਲ ਕਰਦੇ ਹਾਂ ਜੀ ਪ੍ਰੂਫ ਰੀਡਰ ਕਾਪੀ ਹੋਲਡਰ ਦੀ। OMR based paper ਹੋਏਗਾ ਜੀ, 2.5 ਘੰਟਿਆਂ ਦਾ ਪੇਪਰ ਹੋਏਗਾ, ਪਾਰਟ A ਤੇ ਪਾਰਟ B। Part A qualify ਕਰਨਾ ਜ਼ਰੂਰੀ ਹੈ। ਜਿਹੜਾ ਕੈਂਡੀਡੇਟ ਪਾਰਟ A qualify ਨਹੀਂ ਕਰੂਗਾ, ਉਸ ਨੂੰ ਪਾਰਟ B ਲਈ ਐਲੀਜੀਬਲ ਨਹੀਂ ਸਮਝਿਆ ਜਾਏਗਾ। ਪਾਰਟ A 'ਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ, 50 ਚੋਂ 25 ਨੰਬਰ ਲੈਣੇ ਆ ਤੁਸੀਂ, ਠੀਕ ਹੈ ਜੀ। ਆਹ ਪਾਰਟ A ਦੇ ਮਾਰਕਸ ਨੇਗੇ, ਟੋਟਲ ਕੁਐਸਚਨ 50 ਹੋਣਗੇ ਤੇ 50 ਹੀ ਮਾਰਕਸ ਹੋਣਗੇ। ਪਾਰਟ B ਹੈ ਜਿਹੜਾ ਜੀ, ਉਸ ਦੇ ਵਿੱਚ ਆਪਾਂ ਚੈੱਕ ਕਰ ਲੈਂਦੇ ਹਾਂ, 100 ਕੁਐਸਚਨ ਹੋਣਗੇ, ਨੈਗੇਟਿਵ ਮਾਰਕਿੰਗ ਵੀ ਹੋਏਗੀ। ਡਿਟੇਲ ਦੇ ਵਿੱਚ ਆਪਾਂ ਅੱਗੇ ਦੇਖਦੇ ਹਾਂ ਜੀ। ਪਾਰਟ A Punjabi, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ। ਪਾਰਟ B check ਕਰਦੇ ਹਾਂ ਆਪਾਂ। ਪਾਰਟ B ਦੇ ਵਿੱਚ ਇਹ ਵੀ ਜੀ general knowledge, current affairs, national international importance ਦੇ ਰਹੀ 25 ਨੰਬਰ ਹੋਊਗੀ ਜੀ। ਪੰਜਾਬ ਹਿਸਟਰੀ ਐਂਡ ਕਲਚਰ ਹੈ ਜਿਹੜੀ 17 ਨੰਬਰ ਦੀ ਹੈ। Logical reasoning and mental ability 25 number ਦੀ ਹੈ। ਪੰਜਾਬੀ 13 ਨੰਬਰ ਦੀ, ਇੰਗਲਿਸ਼ 12 ਨੰਬਰ ਦੀ, ਕੰਪਿਊਟਰ ਹੈ ਜਿਹੜਾ 8 ਨੰਬਰ ਦਾ, ਟੋਟਲ 100 ਨੰਬਰ ਦਾ ਹੋਏਗਾ ਜੀ। ਹੁਣ ਆਪਾਂ ਦੂਸਰਾ ਸਿਲੇਬਸ ਦੇਖਦੇ ਹਾਂ ਜੀ। ਦੂਸਰੀ ਗੱਲ ਕਰਦੇ ਹਾਂ ਜੀ ਲਾਇਬ੍ਰੇਰੀ ਅਸਿਸਟੈਂਟ, ਅਸਿਸਟੈਂਟ ਲਾਇਬ੍ਰੇਰੀਅਨ ਅਤੇ ਲਾਇਬ੍ਰੇਰੀਅਨ ਦੀ। ਇਹਦੇ ਵਿੱਚ ਵੀ ਪਾਰਟ A ਤੇ ਪਾਰਟ B ਹੋਏਗੇ ਜੀ, 2.5 ਘੰਟਿਆਂ ਦਾ ਪੇਪਰ ਹੋਏਗਾ। ਪਾਰਟ A qualify ਹੈਗਾ, 50 ਨੰਬਰ ਚੋਂ 25 ਨੰਬਰ ਲੈਣੇ ਨੇ, ਨੈਗੇਟਿਵ ਮਾਰਕਿੰਗ ਕੋਈ ਨਹੀਂ ਹੈਗੀ। ਪੰਜਾਬੀ ਜਿਹੜਾ ਕੁਆਲੀਫਾਈ ਨੇਚਰ ਦਾ ਹੈ, ਠੀਕ ਹੈ ਜੀ। ਪਾਰਟ B ਤੇ ਪਾਰਟ C, ਇਹ 'ਚ ਪਾਰਟ C ਵੀ ਹੈਗਾ, ਕੰਬਾਈਨਡ will negative marking ਹੈ ਜਿਹੜੀ ਉਹ 0.25 ਮਾਰਕਸ ਦੀ ਹੋਏਗੀ, ਠੀਕ ਹੈ ਜੀ। ਇਹਦੇ 'ਚ ਹੈਗਾ general knowledge, current affairs, Punjab history and culture, logical reasoning and mental ability, Punjabi, English, ICT 40 number ਦੀ ਹੋਏਗੀ ਜੀ। ਇੱਕ ਤੇ ਕੁਐਸਚਨ ਜਿਹੜੇ ਸਬਜੈਕਟ ਦੇ ਹੋਣਗੇ 60। ਪਾਰਟ A ਸਾਰਿਆਂ ਦਾ ਕਾਮਨ ਹੀ ਹੈ ਜੀ। ਅਨੈਕਸਚਰ 2, ਇਹਦੇ ਵਿੱਚ ਹੈ ਜੀ ਜਿਹੜੀ ਜੀਕੇ, ਕਰੰਟ ਅਫੇਅਰ ਤੇ national international importance ਦੇ 10 ਕੁਐਸਚਨ ਹੋਣਗੇ ਜੀ, 10 ਮਾਰਕਸ ਦੇ। ਪੰਜਾਬ ਐਂਡ ਹਿਸਟਰੀ ਕਲਚਰ 5 ਕੁਐਸਚਨ 5 ਮਾਰਕ ਦੇ। Logical reasoning and mental ability 10 10 number ਦੀ ਜੀ, ਤੇ ਪੰਜਾਬੀ 5 ਨੰਬਰ ਦੀ, ਇੰਗਲਿਸ਼ 5 ਨੰਬਰ ਦੀ, ICT ਵੀ 5 ਨੰਬਰ ਦੀ, ਟੋਟਲ 40 ਮਾਰਕਸ ਦਾ ਹੋਏਗਾ। ਪਾਰਟ ਸੀ ਆਪਾਂ ਚੈੱਕ ਕਰ ਲੈਨੇ ਜੀ। ਪਾਰਟ ਸੀ ਦੇ ਵਿੱਚ ਟੋਟਲ ਮਾਰਕਸ 60 ਹੋਣਗੇ, 60 ਕੁਐਸਚਨ ਹੋਣਗੇ। ਇਹ ਪੂਰਾ ਇਲੈਬੋਰੇਟ ਕਰਕੇ ਸਿਲੇਬਸ ਪਾਇਆ ਹੋਇਆ ਜੀ। ਇਹ ਸਿਲੇਬਸ ਦੇ ਵਿੱਚੋਂ ਹੈ ਜਿਹੜਾ ਪੇਪਰ ਉਹ 40 ਮਾਰਕ, 60 ਮਾਰਕਸ ਦਾ ਪੇਪਰ ਬਣੇਗਾ, ਠੀਕ ਹੈ ਜੀ। ਜੇ ਫਿਰ ਵੀ ਕੁਝ ਨਹੀਂ ਸਮਝ ਆਉਂਦੀ ਤਾਂ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੇਖੋ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਹੈ ਜਿਹੜੇ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜਾਣਗੇ, ਉਹਨਾਂ ਸਾਰਿਆਂ ਨੂੰ ਜੁਆਇਨ ਕਰ ਲੈਣਾ। ਟੈਕਨੀਕਲ ਵੀਡੀਓ ਲਈ Info About All Tech channel ਵੀ ਹੈ ਆਪਣਾ, ਉਹ ਚੈਨਲ ਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲੈਣਾ ਹੈ। ਟੇਸਟ ਐਂਡ ਟਰੈਵਲ ਚੈਨਲ ਹੈ ਜੀ ਆਪਣਾ ਨਵਾਂ ਬਣਾਇਆ ਹੋਇਆ ਰੈਸਪੀਜ਼ ਦੇ ਲਈ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ WhatsApp channel ਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ। ਵਾਰ-ਵਾਰ ਤਾਂ ਕਹਿੰਦੇ ਰਹਿੰਦੇ, ਕਾਫੀ ਕੈਂਡੀਡੇਟ ਰਹਿ ਜਾਂਦੇ ਨੇ। PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ, ਪਲੀਜ਼ ਕਮੈਂਟ ਜ਼ਰੂਰ ਕਰ ਦਿਓ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, you take very good care of yourself. Bye bye.